پرماتما کی اوستھا پراپت کر کے ہی پتا چلتا ہے پرماتما کی انج نہیں پتا چلتا جوانی ناپت کر کے ہی پتا چلتا ہے جوانی کی ہے بڑھےپے حاصل کر کے ہی پتا چلتا ہے بڑھےپا کی ہے مر کے ہی پتا چلتا ہے موت کی ہے پرماتما کا سروپ ہو کے ہی پتا چلتا ہے پرماتما کی ہر جن چاہی ہے ہرجن ایسا چاہیے جیسا ہر ہی ہوئے اس کو پہلے نہیں پتا چلتا ہے ਇਸ ਵਾਸਤੇ ਜਿਤਨੇ ਸੰਤ ਨਹੀਂ ਨੇ ਗੁਰਮੁਖ ਨਹੀਂ ਨੇ ਤੇ ਗੁਰਮੁਖ ਬਾਰੇ ਫੈਸਲਾ ਕਰਨਗੇ ਸੰਤ ਬਾਰੇ ਫੈਸਲਾ ਕਰਨਗੇ ਗਲਤ ਤੋਂ ਮੈਂ ਤੇ ਦੇਖਦਾ 99% ਲੋਕਾਂ ਦੇ ਫੈਸਲੇ ਗਲਤ ਨੇ ਫਲਾਣਾ ਬਹੁਤ ਵੱਡਾ ਸੰਤ ਹੈ ਫਲਾਣਾ ਬਹੁਤ ਵੱਡਾ ਸੰਤ ਹੈ ਡੇਰਾ ਵੱਡਾ ਹੋਵੇਗਾ ਤਮ ਸੰਪਦਾ ਬਹੁਤ ਜ਼ਿਆਦਾ ਹੋ ਸਕਦੀ ਹੈ ਚੇਲੇ ਛਾਂਟੇ ਬਹੁਤ ਜ਼ਿਆਦਾ ਹੋਣਗੇ ਅੱਗੇ ਪਿੱਛੇ ਹੱਥ ਜੋੜਨ ਵਾਲੇ ਬਥੇਰੇ ਹੋਣਗੇ ਆਸ਼ੀਰਵਾਦ ਲੈਣ ਵਾਲੇ ਬਥੇਰੇ ਹੋਣਗੇ ਪੁੱਤਰਾਂ ਦੀ ਮੰਗ ਕਰਨ ਵਾਲੇ ਬਥੇਰੇ ਹੋ ਸਕਦੇ ਨਾ ਕੋਲ ਮਨੋ ਕਾਮਨਾ ਦੀ ਪੂਰਤੀ ਕਰਨ ਵਾਲੇ ਬਥੇਰੇ ਹੋ ਸਕਦੇ ਨੇ ਇਹ ਬਹੁਤ ਵੱਡਾ ਸੰਤ ਹੈ ਇਹ ਤੂੰ ਕਿਸ ਤਰ੍ਹਾਂ नापੇਗਾ ਕਿ ਤੇ ਉਦੋਂ ਹੀ ਨਾਪ ਸਕੇਗਾ ਜਦ ਤੂੰ ਖੁਦ ਸੰਤ ਹੋ ਜਾਏਗਾ ਉਸ ਤੋਂ ਪਹਿਲੇ ਨਹੀਂ ਉਸ ਤੋਂ ਪਹਿਲੇ ਕਿ ਵੀ ਮੈਂ ਅਸ ਕਰਾਂ ਅਗਰ ਉਸ ਤੋਂ ਪਹਿਲੇ ਹੋ ਸਕਦਾ ਤੇ ਗੁਰੂ ਅਰਜਨ ਦੇਵ ਜੀ ਨੂੰ ਤਤੀ ਤਵੀ ਤੇ ਬਿਠਾਣ ਦੀ ਲੋੜ ਨਹੀਂ ਸਮਝ ਆ ਜਾਂਦੀ ਹਰੇਕ ਹਮੇਸ਼ਾ ਦੁਸ਼ਟਾਂ ਜ਼ਾਲਮਾਂ ਨੇ ਸੰਤਾਂ ਨੂੰ ਤਤੀ ਤਵੀ ਤੇ ਬਿਠਾਇਆ ਅਬ ਸੰਤ ਨੇ ਅਜ ਤੱਕ ਕਿਸੇ ਸੰਤ ਨੂੰ ਤਤੀ ਤਵੀ ਤੇ ਨਹੀਂ ਬਿਠਾਇਆ ਦੋ ਸ਼ਬਦ ਹੋਰ ਵੀ ਬਰਦਾਸ਼ ਕਰਨਾ ਹਮੇਸ਼ਾ ਚੋਰਾ ਨਹੀਂ ਚੋਰਾ ਦੀ ਪਗ ਲਈ ਹਮੇਸ਼ਾ ਚੋਰ ਹੀ ਚੋਰਾ ਨੂੰ ਮਾਰਦੇ ਨੇ ਕਦੀ ਕਿਸੇ ਸੰਤ ਨੇ ਨਹੀਂ ਮਾਰੇ ਨਹੀਂ ਮਾਰੇ ਉਹ ਤੇ ਸੀਨੇ ਨਾਲ ਲਾ ਲੈਣਨ ਚੋਰ ਨੂੰ ਵੀ ਦੋ ਸ਼ਬਦ ਹੋਰ ਵੀ ਬਰਦਾਸ਼ ਕਰ ਲੈਣਾ ਮੈਂ ਦੇਖਦਾ ਵੀ ਪਿਆ ਪਤਾ ਨਹੀਂ ਕਿਤਨਾ ਕੁ ਤੁਹਾਡਾ ਹਾਸਮੈ ਹਮੇਸ਼ਾ ਬਦਮਾਸ਼ਾਂ ਨੇ ਹੀ ਬਦਮਾਸ਼ਾਂ ਨੂੰ ਮਾਰੇ ਆ ਕਿਹਦੇ ਸ਼ਰੀਫ ਨੇ ਬਦਮਾਸ਼ ਨੂੰ ਨਹੀਂ ਮਾਰਿਆ ਕਿਹਦੇ ਸੰਤ ਨੇ ਬਦਮਾਸ਼ ਨੂੰ ਨਹੀਂ ਮਾਰਿਆ ਇਹ ਵੀ ਮੈਰਜ਼ ਕਰਦੇ ਹਮੇਸ਼ਾ ਡਕੈਤਾਂ ਨੇ ਹੀ ਡਕੈਤਾਂ ਨੂੰ ਮਾਰੇ ਆ ਕਿਹੜੇ ਡਕੈਤ ਨੇ ਮਾਰੇ ਆ ਡਕੈਤ ਨੂੰ ਜਿਹੜਾ ਡਕੈਤ ਡਾਕਾ ਡਾਲਣ ਦੇ ਸਫਲ ਨਹੀਂ ਹੋ ਸਕਿਆ ਉਹ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਜਿਹੜਾ ਸਫਲ ਹੋ ਗਿਆ ਕਿਸ ਚੋਰ ਨੇ ਚੋਰ ਨੂੰ ਮਾਰਿਆ ਜਿਹੜਾ ਚੋਰੀ ਕਰਨ ਦੇ ਸਫਲ ਹੋ ਗਿਆ ਉਸ ਨੂੰ ਮਾਰਿਆ ਗਿਆ ਕਿਉਂਕਿ ਦੂਜਾ ਸਫਲ ਨਹੀਂ ਹੋਇਆ ਹੈ ਤੇ ਉਹ ਵੀ ਚੋਰ ਪਰ ਚੋਰੀ ਕਰਨ ਦੇ ਸਫਲ ਨਹੀਂ ਹੋਇਆ ਇਸ ਵਾਸਤੇ ਧਾਰਮਿਕ ਮਨੋਵਿਗਿਆਨੀ ਕਹਿੰਦੇ ਨੇ ਹਮੇਸ਼ਾ ਚੋਰਾ ਨਹੀਂ ਚੋਰਾ ਨੂੰ ਮਾਰੇ ਕਦੀ ਸੰਤ ਨਹੀਂ ਮਾਰੇ ਉਹ ਤੇ ਵੇਖ ਕੇ ਐਂਡਿਟ ਕਰ ਦਿੰਦਾ ਹੈ ਨਜ਼ਰ ਅੰਦਾਜ਼ ਕਰ ਦਿੰਦਾ ਹੈ ਕਦੀ ਕਿਸੇ ਸੰਤ ਨੇ ਠੱਗਾਂ ਨੂੰ ਨਹੀਂ ਮਾਰਿਆ ਠੱਗ ਨੇ ਹੀ ਠੱਗ ਨੂੰ ਮਾਰੇ ਕਦੀ ਕਿਸੇ ਸੰਤ ਨੇ ਜ਼ਾਲਮ ਨੂੰ ਨਹੀਂ ਮਾਰਿਆ ਜ਼ਾਲਮਾ ਨੇ ਹੀ ਜ਼ਾਲਮਾਂ ਨੂੰ ਮਾਰੇ ਇਹ ਵੀ ਮੈਂ ਅਰਜ਼ ਕਰਦੇ ਆਂ ਬਗੌਰ ਮੁਤਾਲਾ ਕਰ ਲੈਣਾ ਗਹਿਰਾਈ ਜਾਓਗੇ ਤੇ ਪਤਾ ਚਲੇਗਾ ਧਨੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਇੱਕ ਸਰੂਪ ਮੈਂ ਤੁਹਾਡੇ ਸਾਹਮਣੇ ਰੱਖਾਂ ਕੈਂਦਾ ਖਾਨ ਆ ਗਿਆ ਸ਼ਾਹਜਹਾਂ ਤੋਂ ਲਾਉ ਲਸ਼ਕਰ ਲੈ ਕੇ ਲੜਨ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ یہ ساری وارتہ لکھی ہے محسن فانی نے دبستان مذاہب دبستان مذاہب ایک پرشین دی اتحاسک کتاب ہے اور یہ لکھن والا ایک پٹھان ہے افغانی اس صوبے دا رہن والا ہے جو افغانستان تے ایران بارڈر دا صوبہ ہے خوراسان خوراسان ادھا ایران دے ہے اج کل ادھا افغانستان ہے بابر بھی خوراسانی سی ਬਾਬਰ ਜਿਸ ਖੁਰਾਸਾਨ ਦਾ ਰਹਿਣ ਵਾਲਾ ਸੀ ਉਹ ਅਫਗਾਨਿਸਤਾਨ ਦਾ ਪਰ ਨਾਦਰ ਸ਼ਾਹ ਦੁਰਾਨੀ ਜਿਸ ਖੁਰਾਸਾਨ ਦਾ ਰਹਿਣ ਵਾਲਾ ਉਹ ਇਰਾਨ ਦਾ ਇੱਕ ਸੂਬਾ ਹੈ ਇਹਦੇ ਦੋ ਫਾੜ ਹੋਏ ਪੈਨੇ ਜਿਵੇਂ ਅੱਧਾ ਪੰਜਾਬ ਪਾਕਿਸਤਾਨ ਅੱਧਾ ਪੰਜਾਬ ਹਿੰਦੁਸਤਾਨ ਅੱਧਾ ਕਿਉਂ 60% ਦੀ ਪੰਜਾਬ ਪਾਕਿਸਤਾਨ ਸਿਰਫ 40% ਦੀ ਕੁਝ ਤੇ ਕਹਿੰਦੇ ਨੇ 38% ਹਿੰਦੁਸਤਾਨ ਦੇ ਚ ਹੈ ਬਾਕੀ ਸਾਰਾ ਪਾਕਿਸਤਾਨ ਦੇ ਚ ਹੈ ਖੁਰਾਸਾਨ ਬਾਰੇ ਇਸ ਤਰ੍ਹਾਂ ਕਹਿੰਦੇ ਨੇ ਅੱਧਾ ਅਫਗਾਨਿਸਤਾਨ ਦੇ ਵਿੱਚ ਅੱਧਾ ਈਰਾਨ ਦੇ ਵਿੱਚ ਇਸ ਤਰ੍ਹਾਂ ਦੀ ਜੋ ਹੈ ਇਹ ਵੰਡ ਹੋਈ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੂਬੇ ਦਾ ਜ਼ਿਕਰ ਵੀ ਕੀਤਾ ਹੈ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ ਖੁਰਾਸਾਨੀਆਂ ਦਾ ਖਸਮ ਬਣ ਗਿਆ ਖੁਰਾਸਾਨੀਆਂ ਦਾ ਮਾਲਕ ਬਣ ਗਏ ਪੈਂਦਾ ਖਾਂ ਇਹ ਸਾਰੀ ਵਾਰਤਾ ਲਿਖਦਾ ਹੈ ਇੱਕ ਪਠਾਨ ਖੁਰਾਸਾਨੀ ਆਹਵਾਨੀ ਮੁਹਸਨ ਫਾਨੀ ਔਰ ਇਸ ਕਿਤਾਬ ਦਾ ਨਾਮ ਹੈ ਦਬਸਤਾਨ ਮਜ਼ਾਹਿਬ ਪੈਂਦਾ ਖਾਂ ਸ਼ਾਹ ਜਹਾਂ ਦੀ ਫੌਜ ਲਾਉ ਲਸ਼ਕਰ ਲੈ ਕੇ ਹਮਲਾ ਆਵਰ ਹੁੰਦਾ ਹੈ ਧੰਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ ਪਰ ਇਹ ਪੈਂਦਾ ਖਾਨ ਜਿਹਨੂੰ ਪਾਲਿਆ ਪੋਸਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਸ਼ਹਿਦ ਆਪਣੇ ਇਤਿਹਾਸ ਪੜਿਆ ਸੀਨੇ ਨਾਲ ਲਾ ਕੇ ਰੱਖਿਆ ਸੀ ਦਇਆ ਨਾਲ ਭਰੇ ਹੋਇਆ ਹਿਰਦਾ ਦੂਰ ਕਿਉਂ ਜਾਓ ਇਤਨਾ ਦਇਆ ਨਾਲ ਭਰਿਆ ਹੋਇਆ ਹਿਰਦਾ ਸੀ 12 ਮੌਲਾ ਦੀ ਗੱਲ ਹੈ ਕਸ਼ਮੀਰ ਦੀ ਸਤਗੁਰ ਕੋੜੇ ਤੇ ਅਸਵਾਰ ਨੇ ਨਾਲ ਸਿੰਘ ਨੇ ਆ ਰਹੇ ਨੇ ਕੰਨਾਂ ਵਿੱਚ ਆਵਾਜ਼ ਪਈ ਇੱਕ ਬੱਚੇ ਦੇ ਰੋਣ ਦੀ ਇੱਕ ਬੱਚੇ ਦੇ ਰੋਣ ਦੀ ਆਵਾਜ਼ ਕੰਨਾਂ ਵਿੱਚ ਪਈ ਸੈਭ ਘੋੜੇ ਨੂੰ ਰੋਕਦੇ ਨੇ ਸਿੰਘਾਂ ਨੂੰ ਕਹਿੰਦੇ ਨੇ ਉਹ ਸਾਹਮਣੇ ਗੰਦਗੀ ਦੇ ਢੇਰ ਤੋਂ ਕਿਸੇ ਮਨੁੱਖੀ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ ਜਾ ਕੇ ਦੇਖੋ ਦੋ ਸਿੰਘ ਉਤਰੇ ਨੇ ਗਏ ਦੇਖਿਆ ਆਖਿਆ ਮਹਾਰਾਜ ਹੈ ਤੇ ਮਰੁਖੇ ਬੱਚਾ ਪਰ ਬੜਾ ਗੰਦਾ ਹੈ ਬੜਾ ਘਰ ਹੋਵੇ ਮਹਾਰਾਜ ਕਹਿੰਦੇ ਕੋਈ ਨਹੀਂ ਝੁਕ ਲਿਆਓ ਸੁਥਰਾ ਹੋਵੇਗਾ ਸੋਹਣਾ ਹੋਵੇਗਾ ਲੈ ਆਓ ਮਾਂ ਬਾਪ ਨੇ ਛੁੱਟ ਦਿੱਤਾ ਸੀ ਸਿਰਫ ਮਾਂ ਨੇ ਨਹੀਂ ਛੁੱਟਿਆ ਪਿਓ ਨੇ ਵੀ ਛੁੱਟਿਆ ਸਿਰਫ ਪਿਓ ਨੇ ਨਹੀਂ ਨੇ ਜੋ ਹੈ ਨਹੀਂ ਛੁੱਟਿਆ ਮਾਂ ਦੀ ਮਮਤਾ ਨੇ ਵੀ ਛੁੱਟਿਆ ਜਮਦਿਆਂ ਇਹਦੇ ਮੂੰਹ ਦੇ ਚ ਲੰਬਾ ਦੰਦ ਸੀ ਔਰ ਬਾਹਰ ਨਿਕਲੇ ਆਇਆ ਸੀ ਇਥੋਂ ਹੋੜ ਫਟੇ ਹੋਏ ਸਨ ਕਸ਼ਮੀਰ ਦੀ نسل ਬੜੀ ਗੋਰੀ نسل ਹੈ ਇਹ ਕਾਲਾ ਕਲੋਟ ਸੀ ਬਿਲਕੁਲ ਸਿਆਹ ਉਸ ਜ਼ਮਾਨੇ ਦਾ ਇੰਜ ਕਹਿ ਲੋ ਦੁਨੀਆਂ ਦੇ ਇੱਕ ਮਹਾਨ ਕਰੋਪ ਇਨਸਾਨ ਜੈਸੇ ਕਿ ਅਸ਼ਟਾਵਕਰ ਇਸ ਤਰ੍ਹਾਂ ਦਾ ਤੇ ਇੱਕ ਹਰ ਦੇ ਚ ਕੀ ਪੈਦਾ ਹੋ ਗਿਆ ਮਾਂ ਬਾਪ ਨੇ ਵੀ ਹਾਂ ਨਹੀਂ ਸਮਝੀ ਵੇ ਸਾਰਾ ਕਸ਼ਮੀਰ ਮਜ਼ਾਕ ਉਡਾਇਆ ਲਾ ਭੀੜ ਵੀ ਇਕੱਠੀ ਹੋ ਜਾਏਗੀ ਕੌਣ ਹੈ ਤੋ ਗੰਦਗੀ ਦੇ ਢੇਰ ਤੇ ਸੁੱਟ ਦਿੱਤਾ ਸੁੱਟ ਦਿੱਤਾ ਲੰਗੇ ਨੇ ਰੋ ਰਿਹਾ ਹੈ ਬੱਚਾ ચીਖ ਨਿਕਲਦੀ ਹੈ ਉਸਦੀ ਸਹਿਬਾਂ ਦਾ ਹਿਰਦਾ ਇਤਨਾ ਨਰਮ ਘੋੜੇ ਨੂੰ ਰੋਕ ਦੇਂਦੇ ਦੇਖ ਐ ਸਿੰਘੋ ਦੇਖੋ ਜ਼ਰਾ ਦੇਖੇ ਮਹਾਰਾਜ ਹੈ ਤੇ ਮਨੁੱਖੀ ਬੱਚਾ ਆਪ ਦਾ ਅੰਦਾਜ਼ਾ ਠੀਕ ਹੈ ਪਰ ਬੜਾ ਗੰਦਾ ਹੈ ਬੜਾ ਗੰਦਾ ਹੈ ਬੜਾ ਕਰੋਪ ਹੈ ਕੋਈ ਗੱਲ ਨਹੀਂ ਝੁਕ ਲੈ ਆਓ ਸੁਥਰਾ ਹੋਵੇਗਾ ਸੋਣਾ ਹੋਵੇਗਾ ਇਹੀ ਸੁਥਰਾ ਸ਼ਾਹ ਬਣਿਆ ਔਰ ਇਸਨੇ ਗੁਰਨਾਨਕ ਪੰਥ ਦਾ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਸੂਫੀ ਫਕੀਰ ਬਣਿਆ ਮੁਸਲਮਾਨਾਂ ਦਾ ਬੱਚਾ ਸੀ ਸਤਗੁਰ ਨੇ ਇਸ ਦਾ ਮਜ਼ਬਬ ਤਬਦੀਲ ਨੇ ਕੀਤਾ ਅੱਜ ਮਦਰ ਟ੍ਰੈਸਾ ਦੀ ਬੜੀ ਚਰਚਾ ਹੈ ਮੈਂ ਸਤਗੁਰਾਂ ਦੀ ਹਜ਼ੂਰੀ ਚ ਨਿੰਦਾ ਨਹੀਂ ਕਰ ਰਿਹਾ ਬੱਚੇ ਨੂੰ ਪਹਿਲੇ 크ਰਿਸਚਨ ਬਣਾ ਲੈਂਦੀ ਸੀ ਸੇਵਾਵਾਦ ਵਿੱਚ ਕਰਦੀ ਸੀ ਪਹਿਲੇ 크ਰਿਸਚਨ ਬਣਾ ਲੈਣਾ ਸਿਰਫ 크ਰਿਸਚਨ ਦੀ ਸੇਵਾ ਕਰਨੀ ਦੂਸਰੇ ਦੀ ਨਹੀਂ ਬਹੁਤ ਆਦਤ ਵਿੱਚ ਬਹੁਗਿੰਤੀ ਵਿੱਚ 크ਰਿਸਚਨ ਨੇ ਤਾਂ ਠੀਕ ਹੈ ਮਦਰ ਟ੍ਰੈਸਾ ਮਦਰ ਟ੍ਰੈਸਾ ਲੂਲੇ ਲਗੜਿਆਂ ਨੂੰ ਚੁੱਕ ਕੇ ਲਿਆਂਦਾ ਹੈ ਭਗਤ ਪੂਰਨ ਸਿੰਘ ਅੰਧਿਆਂ ਨੂੰ ਚੁੱਕ ਕੇ ਲਿਆਂਦਾ ਹੈ ਪਾਗਲਾਂ ਨੂੰ ਚੁੱਕ ਕੇ ਲਿਆਂਦਾ ਹੈ ਕਿਸੇ ਨੂੰ ਸਿੱਖ ਨਹੀਂ ਬਣਾਉਂਦਾ ਜਿਹੜਾ ਤੁਹਾਡਾ ਮਜ਼ਬਾ ਹੈ ਖੁਦ ਚੁਣ ਲਓ ਉਦੀ ਕੋਈ ਗੱਲ ਨਹੀਂ ਉਦੀ ਕੋਈ ਚਰਚਾ ਹੀ ਨਹੀਂ ਖੁਦਾ ਕਦੀ ਜ਼ਿਕਰ ਵੀ ਨਾ ਹੋਇਆ ਕਿਸੇ ਨੇ ਗੱਲ ਵੀ ਨਾ ਕੀਤੀ ਪਾਗਲ ਨੇ ਮੁਸਲਮਾਨ ਪਾਗਲ ਨੇ ਹਿੰਦੂ ਮਰੀਜ਼ ਨੇ ਢੀੜ ਦੀਆਂ ਹੱਡੀਆਂ ਟੁੱਟੀਆਂ ਹੋਈਆਂ ਨੇ ਮੁਸਲਮਾਨ ਨੇ ਹਿੰਦੂ ਲੈ ਬੱਚੇ ਸਿੱਖਾ ਦੇ ਨੇ ਹਿੰਦੂਆਂ ਦੇ ਨੇ ਮੁਸਲਮਾਨਾਂ ਦੇ ਨੇ ਇਸਾਈਆਂ ਦੇ ਨੇ ਪਾਲ ਰਿਆ ਸੀਨੇ ਨਾਲ ਲਾ ਰਿਆ ਭਗਤ ਪੂਰਨ ਸਿੰਘ ਕਦੀ ਗੱਲ ਨਹੀਂ ਹੋਈ ਕਦੀ ਚਰਚਾ ਨਹੀਂ ਤੇ دیک ਕੋ ਜ਼ਿਕਰ ਨਹੀਂ ਆਇਆ ਬੱਚੇ ਨੂੰ ਪਹਿਲੇ 크ਰਿਸਚਨ ਬਣਾ ਲੈਂਦੀ ਸੀ ਕਲਕੱਤੇ ਦੇ ਮੈਦਾਨਾਂ ਚੁੱਕ ਕੇ ਲੈਣਾ ਫੁੱਟਪਾਥਾਂ ਤੋਂ ਚੁੱਕ ਕੇ ਲੈਣਾ ਠੀਕ ਹੈ ਬੜੀ ਸੇਵਾ ਨਾ ਕਰਨ ਵਾਲੋ ਮਹਾਨ ਇਸ ਵਾਸਤੇ ਮੈਂ ਕਹਿ ਰਿਹਾ ਕੋ ਨਿੰਦਾ ਨਹੀਂ ਕਰ ਰਿਹਾ 크ਰਿਸਚਨ ਪਹਿਲੇ ਬਣਾ ਲੈਂਦੀ ਇੱਕ ਅਬੋਧ ਬੱਚਾ ਸਾਲ ਦਾ ਬੱਚਾ 2 ਸਾਲ ਦਾ ਬੱਚਾ ਨਵਾਂ ਜਨਮਿਆ ਬੱਚਾ 5 ਸਾਲ ਦਾ ਬੱਚਾ ਕੁਝ ਪਤਾ ਨਹੀਂ ਪਹਿਲੇ 크ਰਿਸਚਨ ਬਣਾਓ ਮਤਾਂ ਬਾਦਚ ਨਾ ਬਣਾਂ। ਫਿਰ ਸੇਵਾ ਕਰਾਂਗੇ ਅਸੀਂ। ਫਿਰ ਸੇਵਾ ਕਰਾਂਗੇ। ਸੇਵੇਂ ਪਾਦਸ਼ਾਹ ਨੇ ਕਿਹਾ ਚੁੱਕ ਲਿਆ। ਪਤਾ ਸੀ ਬਾਰਾ ਮੌਲਾ ਦੀ ਸਾਰੀ ਆਬਾਦੀ ਮੁਸਲਮਾਨਾਂ ਦੀ ਹੈ। ਆਲੇ ਦੁਆਲੇ ਸਭ ਮੁਸਲਮਾਨ ਨੇ, ਘਰ ਮੁਸਲਮਾਨਾਂ ਦੇ। ਤੇ ਬੱਚਾ ਮੁਸਲਮਾਨਾਂ ਦਾ ਹੈ। ਠੀਕ ਹੈ। ਸੁਥਰਾ ਹੋਵੇਗਾ। ਸੋਣਾ ਹੋਵੇਗਾ। ਉਹਦਾ ਮਜ਼ਹਬ ਤਬਦੀਲ ਨਹੀਂ ਕੀਤਾ। ਇਹ ਹੱਥ ਦੇ ਵਿੱਚ ਕੜੇ ਪਾਥੇ ਤੇ ਇੱਕ ਛੋਟੇ ਨਾਲ ਕੜਿਆਂ ਨੂੰ ਵਜਾਂਦਾ ਸੀ ਹਰ ਦਮ ਨਾਨਕ ਸ਼ਾ ਕਰੋ ਇਹ ਗਾਂਦਾ ਹੁੰਦਾ ਸੀ ਧਰਮ ਦੇ ਬੇੜੇ ਬੰਨੇ ਲਾ ਗੁਰੂ ਹਰ ਦਮ ਨਾਨਕ ਸ਼ਾ ਗੁਰੂ ਬੂਏ ਬੂਏ ਤੇ ਸਦਾ ਦੇਂਦਾ ਸੀ ਸੁਥਰੇ ਸ਼ਾਇਆ ਦਾ ਪੰਥ ਬਣ ਗਿਆ ਸੀ ਸ਼ਾਇਦ ਸਿੱਖ ਇਤਿਹਾਸ ਦੇ ਪਰਚੌਲੀਆਂ ਪੜਨ ਵਾਲੇ ਸਮਝ ਜਾਣ ਕਿਸਦਾ ਇੱਕ ਪੰਥ ਬਣ ਗਿਆ ਸਿਰਫ ਗੁਰੂ ਨਾਨਕ ਦਾ ਪ੍ਰਚਾਰ ਇਹ ਮੁਸਲਮਾਨ ਕਰਦਾ ਰਿਹਾ ਦੇ ਨਾਲ ਦੇ ਫਿਰ ਬਾਕੀ ਇਸ ਦੇ ਨਾਲ ਮਿਲ ਕੇ ਜੋ ਹੈ ਕਰਦੇ ਰਹੇ ਇਤਨਾ ਦਿਆਲੂ ਹਿਰਦਾ ਜਿਸ ਨੂੰ ਮਾਂ ਵੀ ਠੁਕਰਾ ਦੇਵੇ ਪਿਓ ਠੁਕਰਾ ਦੇਵੇ ਸੇਵੇਂ ਪਾਤਸ਼ਾਹ ਸੀਨੇ ਨਾਲ ਲਾਂਦੇ ਗਲੇ ਨਾਲ ਲਾਂਦੇ ਇਤਨਾ ਦਇਆ ਨਾਲ ਭਰਿਆ ਹੋਇਆ ਹਿਰਦਾ ਪੈਂਦਾ ਹਾਂ ਯਤਿਮ ਸੀ ਪਾਲਿਆ ਗੁਰੂ ਹਰਗੋਬਿੰਦ ਸਾਹਿਬ ਨੇ ਵੱਡਾ ਕੀਤਾ ਪਰ ਵੱਡਾ ਹੋ ਕੇ ਐਸਾਨ ਫਰਾਮੋਸ਼ ਹੋ ਗਿਆ ਸ਼ਾਹਜਹਾਂ ਦੀ ਫੌਜ ਦਾ ਲਾਲਚ ਵੱਡੇ ਇਨਾਮ ਅਕਰਮ ਰੁਤਬੇ ਅਹੁਦੇ ਆਖਰ ਇਹ ਹੀ ਕੁਛੇ ਮਨੁਕ ਬਰਸ਼ਤ ਹੋ ਜਾਂਦਾ ਹੈ ਬਰਸ਼ਤ ਹੋ ਗਿਆ ਲੰਬੀ ਚੌੜੀ ਸੈਨਾ ਲੈ ਕੇ ਆ ਗਿਆ ਛੇਵੇਂ ਪਾਦਸ਼ਾਹ ਤੇ ਸਾਹਮਣੇ ਹੋ ਕੇ ਫਿੱਕੀ ਬੌਲੀ ਬੋਲਦਾ ਹੈ ਔਰ ਬੜੇ ਕੋੜੇ ਬੌਲ ਬੋਲ ਕੇ ਕਹਿੰਦਾ ਸੁਣਿਆ ਤੁਸੀਂ ਬੜੇ ਸੂਰਬੀਰ ਬੜੇ ਮਹਾਬਲੀ ਮੈਂ ਆਪਣੀ ਫੌਜ ਨੂੰ ਪਿੱਛੇ ਰੱਖਦਾ ਤੁਸੀਂ ਵੀ ਆਪਣੇ ਸਿੰਘਾਂ ਨੂੰ ਪਿੱਛੇ ਰੱਖ ਲਓ ਆਪਾਂ ਦੋ ਦੋ ਹੱਥ ਕਰ ਲੈਂਦੇ ਆ ਅੱਜ ਪਤਾ ਚਲ ਜਾਏਗਾ ਤੁਹਾਡੀ ਸੂਰਬੀਰਤਾ ਦਾ ਤੇ ਮੇਰੀ ਤਾਕਤ ਦਾ ਪਤਾ ਚਲ ਜਾਏਗਾ ਸੇਵੇਂ ਪਾਤਸ਼ਾਹ ਕਹਿਣ ਲੱਗੇ ਪੁਰਖਾ ਤੂੰ ਜਦ ਛੋਟਾ ਸੀ ਤੇਰੀ ਹਰ ਗੱਲ ਅਸੀਂ ਮੰਨ ਲੈਂਦੇ ਸੀ ਤੇਰੇ ਨਾਲ ਮਮਤਾ ਦਾ ਸਨਮਾਨ ਕਰਦਾ ਚਲੋ ਅੱਜ ਵੀ ਤੇਰੀ ਗੱਲ ਮੰਨਦਾ ਸਾਡੇ ਸਿੰਘ ਪਿੱਛੇ ਹੀ ਰਹਿਣਗੇ ਸਿੰਘਾਂ ਨੂੰ ਹੁਕਮ ਸਤਿਗੁਰ ਨੇ ਕਰ ਦਿੱਤਾ ਤੁਸੀਂ ਮਯਾਂ ਨੂੰ ਚੋ ਤਲਵਾਰ ਨਹੀਂ ਕਰਨੀ ਪਿਛੇ ਅੜਸ ਲੈ ਲੈ ਖਾਨੇ ਮਯਾਨ ਚੋ ਤਲਵਾਰ ਕੱਢੀ ਕਿ ਕਹਿੰਦਾ ਕੱਢੋ ਮਹਾਰਾਜ ਤਲਵਾਰ ਕਰਦੇ ਹਾਂ ਦੋ ਦੋ ਹੱਥ ਸਤਗੁਰ ਨੇ ਸਿਰਫ ਢਾਲ ਨੂੰ ਹੱਥ 'ਚ ਰੱਖਿਆ ਆਖਿਆ ਪੈਂਦੇ ਖਾਨ ਪਹਿਲੇ ਦੇਖਦੇ ਆਪਣੀ ਢਾਲ ਨੂੰ ਫਿਰ ਦੇਖਾਂਗੇ ਤਲਵਾਰ ਨੂੰ ਤੂੰ ਕਰ ਵਾਰ ਉਸਨੇ ਜਦਵਾਰ ਕੀਤਾ ਤੇ ਮੌਕਾ ਗنیمਤ ਸਮਝਿਆ ਬਈ ਸ਼ਾਹਜਹਾਂ ਦੇ ਦਰਬਾਰ ਦੇ ਚ ਖਬਰ ਪਹੁੰਚੇ ਕਿ ਮੈਂ ਸੂਰਬੇਰਾਂ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਲਵਾਰ ਦੀ ਥਾਂ ਤੇ ਸਿਰਫ ਢਾਲ ਚੁੱਕੀ ਹੈ ਤੇ ਤਲਵਾਰ ਤੇ ਮਿਆਨ ਦੇ ਚ ਹੈ ਮੇਰਾ ਵਾਰ ਸਫਲ ਹੋਵੇਗਾ ਮੈਂ ਕਾਮਯਾਬ ਹੋ ਜਾਵਾਂਗਾ ਉਸਨੇ ਯਕੀ ਬਾਦਿਗਰੇ 6 ਵਾਰ ਕੀਤੀ ਕਰੀ ਗਿਆ ਕਰੀ ਗਿਆ ਸਤਗੁਰ ਰੋਕ ਹੀ ਗਏ ਰੋਕ ਹੀ ਗਏ ਕਿ ਮੌਸਮ ਪਾਣੀ ਲਿਖਦਾ ਹੈ چھ وار تو بعد مہاراج میان تلوار کٹ دینے اور زبان نال مبارک زبان نال کہنے پیندے خان چنا نویں زدن زدن محسن فانی پیندے خان تلوار انج نہیں چلائی دی انج چلائی دی محسن فانی ہے میدان جنگ دن جانی دشمن نو ਤਲਵਾਰ ਚਲਾਉਣ ਦੀ ਜਾਚ ਸਿਖਾਣੀ ਕਹਿੰਦਾ ਹੈ ਜੰਗ ਦੇ ਇਤਿਹਾਸ ਦੇ ਸੰਸਾਰ ਦੇ ਇਤਿਹਾਸ ਦੇ ਵਿੱਚ ਮੈਂ ਇੱਕ ਪਹਿਲਾ ਹੀ ਮਨੁੱਖ ਦੇਖ ਰਿਹਾ ਜਿਸ ਦਾ ਨਾਮ ਹੈ ਧਨਗੁਰੂ ਹਰਗੋਬਿੰਦ ਸਾਹਿਬ ਇੱਕ ਪਹਿਲਾ ਹੀ ਵਿਅਕਤੀ ਦੇਖ ਰਿਹਾ ਇੱਕ ਪਹਿਲੀ ਸ਼ਖਸੀਅਤ ਦੇਖ ਰਿਹਾ ਜਿਹਨੂੰ ਜਾਣੀ ਦੁਸ਼ਮਣ ਤੇ ਵੀ ਤਰਸ ਆ ਰਿਹਾ ਕਿਉਂਕਿ ਉਹਨੂੰ ਤਲਵਾਰ ਚਲਾਉਣ ਦੀ ਜਾਚ ਨਹੀਂ ਆਉਂਦੀ 99 ਜ਼ਦਨ ਜ਼ਦਨ ਹੀ ਹੈ سنتان دے ت دے بنیاد بھی جی دیا ہے وہ دیا دوتے کھڑے ہوتے ہیں جیسے دھنگرو گوبن سنگھ جی مہاراج کہ بالاچار گی درمیا آمدم بتد بی رو تھی رو تمدم اے اورنگزیب اے تلوار چلانا میرا شوق نہیں ہے بالکل نہیں ہے میری خوشی بھی نہیں ہے میری چاہت بھی نہیں ہے اے تلوار میرا شوق نہیں ہے पर क्यों चुकी है बालाचार गई दरमिया आमदम मजबूर लाचारी तू इतना लाचार कर देता है तू इतना मजबूर कर देता है माला फेरने वाले नो तलवार चुकनी पहेगे मेरा शौक नहीं है ये मेरी खुशी नहीं है ये मेरी चाहत नहीं है बालाचार गई दरमिया आमदम बतद भी रोती रो तो भंग आमदम चोंकारज हम हिलते दरगुजस ਹਲਾ ਅਜ ਤਬਰਦੰਬਾ ਸ਼ਮਸ਼ੀਰ ਦਾ ਦਇਆ ਗਿਆਨ ਸ਼ੀਲ ਸੰਜਮ ਨਾਲ ਅਗਰ ਜ਼ਾਲਮ ਦੇ ਕਦਮ ਰੁਕਦੇ ਨਹੀਂ ਤੇ ਮਜ਼ਲੂਮਾਂ ਨੂੰ ਲਿਤਾੜਦਾ ਹੈ ਤਾਂ ਤਲਵਾਰ ਨਾਲ ਉਸ ਦੇ ਕਦਮਾਂ ਨੂੰ ਰੋਕਣਾ ਤੇ ਮਜ਼ਲੂਮਾਂ ਨੂੰ ਬਚਾਣਾ ਮੈਂ ਆਪਣਾ ਫਰਜ਼ ਸਮਝਦਾ ਆਪਣਾ ਧਰਮ ਸਮਝਦਾ ਇਸ ਤਲਵਾਰ ਦੇ ਥੱਲੇ ਵੀ ਦਇਆ ਹੈ ਇਸ ਤਲਵਾਰ ਦੇ ਥੱਲੇ ਵੀ ਪਿਆਰ ਹੈ ਇਸ ਤਲਵਾਰ ਦੇ ਥੱਲੇ ਵੀ ਪਰਉਪਕਾਰ ਹੈ ਦੂਜਿਆਂ ਦੀ ਤਾਲੀਰ ਦੂਜਿਆਂ ਦਾ ਬਚਾਓ ਦੂਜਿਆਂ ਦੀ ਹਿਫਜ਼ ਦੂਜਿਆਂ ਦੀ ਰਕਸ਼ਾ ਇਸ ਵਾਸਤੇ ਇਸ ਦਾ ਨਾਮ ਪੈ ਗਿਆ ਕਿਰਪਾਨ ਕਿਰਪਾਨ ਦਾ ਮਤਲਬ ਕਿਰਪਾ ਆਨ ਦੂਜੇ ਤੇ ਕਿਰਪਾ ਦੂਜੇ ਲਈ ਪਕੜੀ ਹੈ ਆਪਣੇ ਲਈ ਨਹੀਂ ਪਤਾ ਹੈ ਕਿਰਪਾਨ ਦੇ ਅਖਰੀ ਅਰਥ ਕੀ ਨੇ ਕਿਰਪਾ ਆਨ ਦੂਜੇ ਤੇ ਕਿਰਪਾ ਦੂਜੇ ਤੇ ਬਖਸ਼ਿਸ਼ ਦੂਜੇ ਦੀ ਬਚਾਓ ਲਈ ਐਸਾ ਕੀਤਾ ਹੈ ਦੂਜੇ ਤੇ ਬਖਸ਼ਿਸ਼ ਦਿੱਤੀ ਹੈ ਤਲਵਾਰ ਚੁੱਕ ਲਈ ਹੈ ਆਪਣੀ ਜਾਨ ਵੀ ਦੇ ਦੇਣੀ ਹੈ ਹੁਣ ਇਸ ਨੂੰ ਬਚਾਣਾ ਹੈ ਇਹਦੀ ਰੱਖਿਆ ਕਰਨੀ ਹੈ ਇਸ ਦੀ ਹਿਫਾਜ਼ਤ ਕਰਨੀ ਤੇ ਬੜਾ ਸੋਹਣਾ ਨਾਮ ਬੜਾ ਕੀਮਤੀ ਨਾਮ ਹੈ ਖੈਰੇ ਤੇਵੇਂ ਵਿਚਾਰ ਜੋ ਹੈ ਕਲ ਆ ਗਈ ਮਰਸ ਕਰ ਰਿਆ ਸੀ ਇਹ ਵਡ ਊਚਾ ਹੋਵੇ ਕੋਏ ਇਸ ਊਚੇ ਕੋ ਜਾਣੇ ਸੋਏ ਜੋ ਸੰਤ ਨਹੀਂ ਹੈ ਸੰਤ ਨੂੰ ਨਹੀਂ ਸਮਝ ਸਕਦਾ ਜੋ ਗੁਰਮੁਖ ਨਹੀਂ ਹੈ ਗੁਰਮੁਖ ਨੂੰ ਨਹੀਂ ਸਮਝ ਸਕਦਾ ਜੋ ਗੁਰਸਿੱਖ ਨਹੀਂ ਹੈ ਗੁਰਸਿੱਖ ਨੂੰ ਨਹੀਂ ਸਮਝ ਸਕਦਾ ਜੋ ਭਗਤ ਨਹੀਂ ਹੈ ਭਗਤ ਨੂੰ ਨਹੀਂ ਸਮਝ ਸਕਦਾ ਜੋ ਜਵਾਨ ਨਹੀਂ ਹੈ ਇਹ ਬੱਚਾ ਜਵਾਨੀ ਨੂੰ ਨਹੀਂ ਸਮਝ ਸਕਦਾ ਜੋ ਬੁੱਢਾ ਹੋਇਆ ਹੀ ਨਹੀਂ ਇਹ ਜਵਾਨ ਬੁੱਢੇਪੇ ਨੂੰ ਨਹੀਂ ਸਮਝ ਸਕਦਾ ਸ਼ਾਇਦ ਬੁੱਢਿਆਂ ਦਾ ਮਜ਼ਾਕ ਉਡਾਵੇ ਅਰੇ ਬੁੱਢਾ ਮੌਤ ਨੂੰ ਨਹੀਂ ਸਮਝ ਸਕਦਾ ਭਾਵੇਂ ਅਰਥੀਆਂ ਇਸਨੇ ਖੁਦ ਚੁੱਕੀਆਂ ਆਵਨ ਤੇ ਭਾਵੇਂ ਸਮਸ਼ਾਨ ਤੱਕ ਪੁਚਾਈਆਂ ਆਵਨ ਭਾਵੇਂ ਹੱਥੋਂ ਜੋ ਹੈ ਲੰਬੂ ਲਾਇਆ ਹੋਵੇ ਪਰ ਇਸ ਨੂੰ ਕੱਖ ਵੀ ਨਹੀਂ ਪਤਾ ਮੌਤ ਕੀ ਆਉਂਦੀ ਹੈ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ ਹੈ ਸੰਤ ਬਣ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ ਤਾਂ ਇੱਕ ਪਰਮਾਤਮਾ ਸਮੇਂ ਦੇ ਚਲ ਨਹੀਂ ਹੈ ਇੱਕ ਸੰਤ ਸਮੇਂ ਦੇ ਚਲ ਨਹੀਂ ਹੈ ਇੱਕ ਪਰਮਾਤਮਾ ਅਕਾਲ ਹੈ ਇੱਕ ਪਰਮਾਤਮਾ ਨਾਲ ਜੁੜਿਆ ਹੋਇਆ ਅਕਾਲ ਹੈ ਕਾਲ ਦਾ ਜੋ ਚਿੰਤਨ ਹੈ ਮਾਜ਼ੀ ਹਾਲ ਮੁਸਤਕਬਲ ਇਨ੍ਹਾਂ ਤਿੰਨਾਂ ਕਾਲਾਂ ਦੇ ਚ ਨਹੀਂ ਹੈ ਕਿਸ ਤਰ੍ਹਾਂ ਨਹੀਂ ਹੈ ਇਹਦੀ ਵਜਾਹਤ ਮੈਂ ਸੋਜਣਾ ਕੱਲ ਕਿਉਂਕਿ ਤੁਸੀਂ ਉਠਣ ਲੱਗ ਪੇ ਤੁਸੀਂ ਘੜੀਆਂ ਦੇਖਣ ਲੱਗ ਪੇ ਤਾਂ ਮੈਂ ਸਮਝ ਗਿਆ ਹਾਂ ਸਮਾਓਗੇ ਵਕਤ ਹੋ ਗਿਆ ਕਿਉਂਕਿ ਸਭ ਕੁਝ ਵਕਤ ਦੇ ਚਾਹ ਕਰ ਮੈਂ ਇਹੀ ਤੇ ਕਹਿ ਰਿਹਾ ਹਾਂ ਔਰ ਕੀ ਕਹਿ ਰਿਹਾ ਕਦੀ ਕਦੀ ਐਸਾ ਹੁੰਦਾ ਹੈ ਕੋਈ ਸੰਗੀਤ ਦੀ ਧੁਨ ਅਸੀਂ ਸੁਣਦੇ ਆਂ ਤੇ ਅਗਲਾ ਕਹਿੰਦੇ ਲੈ ਆਏ ਨੇ ਤੇ ਸਮੇ ਨੂੰ ਬੰਨ ਕੇ ਰੱਖ ਦਿੱਤਾ ਸਮਾਂ ਹੈ ਹੀ ਕਦੀ ਕਦੀ ਐਸਾ ਹੁੰਦਾ ਹੈ ਕੋਈ ਕਵੀ ਕੋਈ ਸਾਹਿਤਕਾਰ ਆਪਣਾ ਨਗਮਾ ਸੁਣਾਉਂਦਾ ਅਸੀਂ ਐਸੇ ਲੀਨ ਹੋ ਜਾਂਦੇ ਆਂ ਕਹਿ ਦਿੰਦੇ ਨੇ ਤੇ ਸਮੇ ਨੂੰ ਬੰਨ ਕੇ ਰੱਖ ਦਿੱਤਾ ਸਮਾਂ ਹੈ ਹੀ ਵਾਕ ਦਾ ਖਤਮ ਕਦੀ ਕਦੀ ਪਾਠ ਕਰ ਦਿਆਂ ਐਸੇ ਜੁੜ ਗਏ ਐਸੇ ਜੁੜ ਗਏ ਇੰਜ ਲੱਗਦਾ ਜਿਵੇਂ ਸਮਾਂ ਰੁਕ ਗਿਆ ਸੂਰਜ ਵੀ ਰੁਕ ਗਿਆ ਸਾਰੀਆਂ ਘੜੀਆਂ ਵੀ ਰੁਕ ਗਈਆਂ ਕਦੀ ਕਦੀ ਐਸਾ ਲੱਗਦਾ ਹੈ ਘੜੀ ਬੜੀ ਤਿੱਖੀ ਚੱਲ ਰਹੀ ਹੈ ਬਹੁਤ ਤਿੱਖੀ ਚੱਲ ਰਹੀ ਹੈ ਇੱਕ ਇੱਕ ਮਿੰਟ ਇੱਕ ਇੱਕ ਸੈਕਿੰਡ ਪਾਰੋਂ ਪੈ ਰਹੇ ਹੈ ਬੋਝਲ ਕਰ ਰਹੇ ਹੈ ਖਿੱਚ ਰਹੇ ਹੈ ਖਿੱਚ ਰਹੇ ਹੈ ਸਮਾ ਤੇਜ਼ੀ ਨਾਲ ਖਿੱਚੀ ਲਈ ਜਾਂਦਾ ਹੈ ਆਪਣੇ ਪਾਸੇ ਬੜਾ ਭਾਰੀ ਸਮੇਂ ਦਾ ਬਹੁਤ ਬੜਾ ਭਾਰੀ ਸਮੇਂ ਦਾ ਬਹੁਤ ਪਰਮਾਤਮਾ ਦੇ ਸਮਾ ਕੋਈ ਨਹੀਂ ਪਰਮਾਤਮਾ ਦੇ ਵਿੱਚ ਵਕਤ ਕੋਈ ਨਹੀਂ ਇਸ ਨੂੰ ਜਿਸ ਢੰਗ ਨਾਲ ਖੋਲਦੀ ਹੈ ਗੁਰਬਾਣੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਗੁਰੂ ਅਮਰਦਾਸ ਜੀ RAMDAS JI ਮਹਾਰਾਜ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ ਤੇ ਫਿਰ ਭਾਈ ਸਾਹਿਬ ਭਾਈ ਲੰਦ ਲਾਲ ਜਿਸ ਢੰਗ ਨਾਲ ਇਸ ਦੀ ਵਜ਼ਾਹਤ ਕਰਦੇ ਨੇ ਮੈਂ ਕੱਲ ਤੁਹਾਡੇ ਸਾਹਮਣੇ ਖੋਲਣ ਦੀ ਕੋਸ਼ਿਸ਼ ਕਰਾਂਗਾ। ਹਾਂ ਜੀ ਸਮਾਂ ਹੋ ਗਿਆ ਕਿਉਂਕਿ ਤੁਸੀਂ ਦਿਨ ਨੂੰ ਕਾਰਵਿਆਰ ਤੇ ਜਾਣਾ ਹੁੰਦਾ ਹੈ। ਆਪਾਂ ਇਹ ਘੰਟਾ ਡੇਢ ਘੰਟਾ ਗੱਲਬਾਤ ਕਰਨੀ ਹੁੰਦੀ ਸਾਰਾ ਦਿਨ ਵੇਲੇ ਆਉਂਦੇ ਤੁਸੀਂ ਆਖੋਗੇ ਵੇਲਾ ਬਾਕੀਆਂ ਨੂੰ ਵੀ ਵੇਲਾ ਕਰਦਾ ਹੈ। ਤੇ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਡਾ ਹੋਰ ਸਮਾਂ ਜੋ ਹੈ ਨਾ ਲਈਏ। ਕੱਲ ਫਿਰ ਤੁਹਾਡੇ ਚਰਨ ਪੜਸਾਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਚੇਤੇ ਰੱਖਣਾ। ਆਕਾਲ ਹੈ। ਅਜਾਲ ਹੈ। ਅੱਲਾ ਹੈ। ਅਜਾ ਔਰ ਆਖਿਰਲੇ ਬੋਲ ਇਸ ਸੰਦ ਦੇ ਆਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਇਕ ਹੈ ਤੇਰੀ ਵਜਾਹ ਕੱਲ ਆਪਜੀ ਸਾਹਮਣੇ ਕਰਾਂਗੇ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਫੁੱਲ ਸੁਗਦੀ ਸ਼ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ